ਜੇੜੀ ਗੋਸ਼ੇਰ ਦੇ ਮੂੰਹ ਆਗੀ ਹੁੰਦਾ ਹੱਡ ਵੀ ਨਹੀਂ ਤੇ ਹੁੰਦਾ ਚੰਮ ਵੀ ਨਹੀਂ ਜਿਸ ਬਾਗ ਦਾ ਮਾਲੀ ਬੇਈਮਾਨ ਹੋ ਜੇ ਹੁੰਦੇ ਪੱਤੇ ਵੀ ਨਹੀਂ ਤੇ ਆਉਂਦੇ ਫਲ ਵੀ ਨਹੀਂ ਤਾਗਾ ਤਗਾ ਹੋ ਜਾਂਦੀ ਕਬੀਲਦਾਰੀ ਜੇ ਗੰਢ ਇਤਪਾਕ ਦੀ ਖੁੱਲ ਜਾਵੇ 파ਰਸ ਉਹ ਦੁਨੀਆ ਤੋਂ ਕੋਮਾ ਮਿਟ ਜਾਂਦੀਆਂ ਨੇ ਜਿੰਨਾ ਦਾ ਅਤਿਆਸ ਕੋਮ ਨੂੰ ਖੁੱਲ ਜਾਵੇ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਸਿੱਖ ਸਿੱਖੀ ਦੀ ਨਹੀਂ ਰੱਖੀ ਸਿੱਖ ਧਰਮ ਦੇ ਵਿੱਚ ਭਾਈ ਸਾਹਿਬ ਪੰਜ ਪਿਆਰੇ ਤਿਆਰ ਕੀਤੇ ਪੰਜ ਪਿਆਰਿਆਂ ਨੂੰ ਤਿਆਰ ਕਰਕੇ ਅਮਰ ਤਿਆਰ ਕੀਤਾ ਅਤੇ ਉਹਨਾਂ ਨੂੰ ਅਮਰ ਛਕਾਇਆ ਫਿਰ ਉਹਨਾਂ ਤੋਂ ਆਪ ਅਮਰ ਛਾ ਕੇ ਗੁਰੂ ਵਾਲੇ ਬਣੇ ਅੱਜ ਸਿੱਖ ਇਤਿਹਾਸ ਦੇ ਬੱਚਿਆਂ ਨੂੰ ਜਾਂ ਸਿੱਖਾਂ ਕਈਆਂ ਨੂੰ ਅਜੇ ਤੱਕ ਪੰਜ ਪਿਆਰਿਆਂ ਦੇ ਨਾਮ ਨਹੀਂ ਪਤਾ ਪੰਜ ਪਿਆਰਿਆਂ ਦੇ ਨਾਮ ਇਸ ਪ੍ਰਕਾਰ ਹਨ ਪਹਿਲਾ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਦੂਸਰੇ ਭਾਈ ਸਾਹਿਬ ਭਾਈ ਧਰਮ ਸਿੰਘ ਜੀ ਅਤੇ ਤੀਸਰੇ ਭਾਈ ਸਾਹਿਬ ਭਾਈ ਹਿੰਮਤ ਸਿੰਘ ਜੀ ਅਤੇ ਚੌਥੇ ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ ਅਤੇ ਪੰਜਵੇਂ ਭਾਈ ਸਾਹਿਬ ਭਾਈ ਸਾਹਬ ਸਿੰਘ ਜੀ ਇਹ ਪੰਜ ਪਿਆਰੇ ਗੁਰੂ ਸਾਹਿਬ ਨੇ ਸਾਜੇ ਪਹਿਲਾਂ ਉਹਨਾਂ ਤੋਂ ਖੰਡੇ ਪੱਟੇ ਦੀ ਪੌ ਲੈ ਅਤੇ ਫਿਰ ਉਹਨਾਂ ਤੋਂ ਆਪ ਅੰਮ੍ਰਿਤ ਛੱਕ ਕੇ ਗੁਰੂ ਵਾਲੇ ਬਣੇ ਅਤੇ ਗੁਰੂ ਸਾਹਿਬ ਦੇ ਚਾਰ ਸਹਿਜਾਦੇ ਹੋਏ ਹਨ ਜਿਹੜੇ ਕੀ ਉਹਨਾਂ ਨੇ ਆਪਣੇ ਧਰਮ ਤੋਂ ਵਾਰ ਤੇ ਤਾਂ ਹੁਣ ਦੇ ਸਿੱਖ ਬੱਚਿਆਂ ਨੂੰ ਉਹਨਾਂ ਚਾਰ ਸਹਿਬਜ਼ਾਦਿਆਂ ਦੇ ਨਾਮ ਅਜੇ ਤੱਕ ਨਹੀਂ ਪਤਾ ਪਹਿਲੇ ਭਾਈ ਸਾਹਿਬ ਭਾਈ ਅਜੀਤ ਸਿੰਘ ਜੀ ਪਹਿਲੇ ਸਹਿਬਜ਼ਾਦੇ ਸਨ ਦੂਸਰੇ ਭਾਈ ਜਜਾਰ ਸਿੰਘ ਜੀ ਅਤੇ ਤੀਸਰੇ ਭਾਈ ਜੋਰਾਵਰ ਸਿੰਘ ਜੀ ਅਤੇ ਚੌਥੇ ਭਾਈ ਬਾਬਾ ਫਤੇ ਸਿੰਘ ਜੀ ਚਾਰ ਸਹਿਬਜ਼ਾਦੇ ਗੁਰੂ ਸਾਹਿਬ ਦੇ ਹੋਏ ਹਨ ਅਤੇ ਪੰਜ ਪਿਆਰੇ ਹੋਏ ਹਨ